ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸੇ ਪੰਥ ਵੱਲੋਂ ਸਖਤ ਚੇਤਾਵਨੀ ਆ, ਇਹ ਵਾਰਨਿੰਗ ਆ। ਆ ਜਿਹੜੇ ਕੁੱਤੇ ਬੀੜੀਆਂ ਪੀਂਦੇ ਫਿਰਦੇ ਆ ਸ਼ਰੇਆਮ, ਤਮਾਕੂ ਖਾਂਦੇ ਫਿਰਦੇ ਆ, ਥਾਂ ਥਾਂ ਤੇ ਥੁੱਕਦੇ ਫਿਰਦੇ ਆ, ਗੰਦ ਪਾਇਆ ਇਹਨਾਂ ਨੇ। ਹੋਰ ਤਾਂ ਹੋਰ, ਹੁਣ ਤਾਂ ਮੋਟਰਸਾਈਕਲਾਂ ਦੇ ਉੱਤੇ ਚੜ੍ਹ ਕੇ ਵੀ ਬੀੜੀਆਂ ਪੀਂਦੇ। ਪਿੱਛੇ ਕੋਈ ਆ ਰਿਹਾ, ਕੋਈ ਅੰਮ੍ਰਿਤਧਾਰੀ ਸਿੰਘ ਆ ਰਿਹਾ, ਕੋਈ ਨਿਹੰਗ ਸਿੰਘ ਆ ਰਿਹਾ, ਇਹਨਾਂ ਨੂੰ ਕੋਈ ਫਰਕ ਨਹੀਂ। ਉਹਦੇ ਦਮਾਲੇ ਦੇ ਉੱਤੇ, ਉਹਦੇ ਬਾਣੇ ਦੇ ਉੱਤੇ ਧੂਏਂ ਪੈਂਦੇ ਆ ਇਹ ਬੀੜੀਆਂ ਦੇ, ਸਿਗਰਟਾਂ ਦੇ। ਸੋ ਐਸੇ ਕੁੱਤਿਆਂ ਨੂੰ ਸਖਤ ਚੇਤਾਵਨੀ ਆ, ਵਾਰਨਿੰਗ ਆ ਕਿ ਆਪਣੀਆਂ ਹਰਕਤਾਂ ਤੋਂ ਬਾਜ਼ ਆਵੋ। ਪਰਦੇ ਦੇ ਵਿੱਚ ਬਹਿ ਕੇ ਭਾਵੇਂ ਸਾਡੇ ਵੱਲੋਂ ਗੰਦ ਖਾ ਲਓ, ਸਾਨੂੰ ਕੋਈ ਫਰਕ ਨਹੀਂ ਪੈਂਦਾ ਤੁਹਾਡੇ ਨਾਲ, ਪਰ ਪਬਲਿਕ ਪਲੇਸ ਦੇ ਉੱਤੇ ਜਾਂ ਸੜਕਾਂ ਦੇ ਉੱਤੇ ਜਾਂ ਬਾਜ਼ਾਰਾਂ ਦੇ ਵਿੱਚ ਸ਼ਰੇਆਮ ਜਿਹੜਾ ਤੁਸੀਂ ਬੀੜੀ ਤਮਾਕੂ ਪੀ ਰਹੇ ਹੋ, ਵਰਤ ਰਹੇ ਹੋ, ਤੁਹਾਨੂੰ ਸਖਤ ਚੇਤਾਵਨੀ ਦਿੱਤੀ ਜਾਂਦੀ ਆ ਕਿ ਨਹੀਂ ਤਾਂ ਤੁਹਾਡੇ ਸੋਧੇ ਲੱਗਣੇ ਸ਼ੁਰੂ ਹੋ ਜਾਣਗੇ। ਇਹ ਚੇਤਾਵਨੀ ਆ। ਤੇ ਮੈਂ ਸਿੱਖ ਕੌਮ ਨੂੰ ਵੀ ਬੇਨਤੀ ਕਰੂੰਗਾ, ਸਾਰੀ ਸਿੱਖ ਕੌਮ ਨੂੰ, ਕਿ ਜੇ ਮੰਨ ਲਓ ਤੁਸੀਂ ਬਾਜ਼ਾਰ 'ਚ ਖੜ੍ਹੇ ਆ ਜਾਂ ਕਿਤੇ ਵੀ ਤੁਸੀਂ ਖੜ੍ਹੇ ਆ, ਉੱਥੇ ਕੋਈ ਬੰਦਾ ਬੀੜੀ ਤਮਾਕੂ ਯੂਜ਼ ਕਰਦਾ, ਤਾਂ ਛਿੱਤਰ ਲਾਹ ਕੇ ਉਹਦੇ ਐਸਾ ਛਿੱਤਰ ਫੇਰਿਆ ਕਰੋ ਕਿ ਆਪਣੀਆਂ ਪੀੜ੍ਹੀਆਂ ਨੂੰ ਦੱਸ ਕੇ ਜਾਵੇ ਕਿ ਇੱਥੇ ਪੰਜਾਬ ਦੇ ਵਿੱਚ ਇਹ ਚੀਜ਼ ਨਹੀਂ ਵਰਤਣੀ ਹੈਗੀ। ਤੇ ਜਿਹੜੇ ਵੇਚਦੇ ਵੀ ਆ ਜਾਂ ਕੋਈ ਵੀ ਆ ਬੀੜੀ ਤਮਾਕੂ ਨੂੰ ਉਤਸ਼ਾਹਿਤ ਕਰ ਰਹੇ ਆ, ਉਹਨਾਂ ਨੂੰ ਵਾਰਨਿੰਗ ਆ ਕਿ ਆਪਣੀਆਂ ਹਰਕਤਾਂ ਤੋਂ ਬਾਜ਼ ਆਓ, ਨਹੀਂ ਤਾਂ ਸੋਧੇ ਲੱਗਣੇ ਸ਼ੁਰੂ ਹੋ ਜਾਣਗੇ ਤੁਹਾਡੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।